Hello everyone. First of all, I wish you all a very happy new year 2025. ਇਹ ਸਾਲ ਸਿਰਫ ਨਵੀਆਂ ਉਮੀਦਾਂ ਤੇ ਨਵੀਂ ਸ਼ੁਰੂਆਤ ਦਾ ਸੰਦੇਸ਼ ਹੀ ਨਹੀਂ ਲੈ ਕੇ ਆਇਆ, ਬਲਕਿ ਗਣਿਤ ਦੀ ਦੁਨੀਆ ਵਿੱਚ, in the world of maths, it is a fascinating year. ਮਤਲਬ ਨਵੇਂ ਸਾਲ ਦੀ ਸੰਖਿਆ 2025 ਇੰਨੀ ਚਮਤਕਾਰੀ ਹੈ ਕਿ ਸਾਨੂੰ ਇਸ ਤੋਂ ਆਪਣੇ ਜੀਵਨ ਨੂੰ ਕਾਮਯਾਬ ਬਣਾਉਣ ਵਾਸਤੇ ਮਾਰਗਦਰਸ਼ਨ ਪ੍ਰਾਪਤ ਹੁੰਦਾ ਹੈ। ਆਓ ਨਵੇਂ ਸਾਲ 2025 ਨੂੰ ਉਸ ਦੇ ਚਮਤਕਾਰੀ ਅੰਕਾਂ ਦੇ ਸੰਜੋਗ ਨਾਲ ਆਪਣੇ ਜੀਵਨ ਨੂੰ ਸਫਲ ਬਣਾਉਣ ਦੇ ਰਾਜ ਜਾਣ ਜਾਂਦੇ ਹਾਂ। So first of all, you will notice that it's a perfect square. Yes, the number 2025 is a perfect square. ਇੱਕ ਪੂਰਨ ਵਰਗ ਹੈ। It's a perfect square of 45, ਜੋ ਕਿ ਇੱਕ ਸਟੀਕ ਤੇ ਪਰਫੈਕਟ ਸੰਖਿਆ ਹੈ। ਇਹ ਸਾਨੂੰ ਯਾਦ ਦਿਲਾਉਂਦਾ ਹੈ ਕਿ ਹਰ ਨਵੀਂ ਸ਼ੁਰੂਆਤ ਲਈ ਪੂਰਨ ਮਿਹਨਤ ਅਤੇ ਦ੍ਰਿੜਤਾ ਦੀ ਲੋੜ ਹੁੰਦੀ ਹੈ। So every new beginning requires a perfect hard work and that too with dedication. ਦੂਜੀ ਚਮਤਕਾਰੀ ਗੱਲ ਇਹ ਹੈ ਕਿ 2025 ਦੋ ਛੋਟੇ ਵਰਗਾਂ ਦਾ ਗੁਣਾਂਕ ਵੀ ਹੈ। Yes, it is a product of two squares of the small numbers 9 and 15. ਇਹ ਸਾਲ ਸਾਨੂੰ ਸਿਖਾਉਂਦਾ ਹੈ ਕਿ ਕਿਵੇਂ ਛੋਟੀਆਂ ਕੋਸ਼ਿਸ਼ਾਂ ਨੂੰ ਮਿਲਾ ਕੇ ਵੱਡੇ ਮਕਸਦ ਹਾਸਲ ਕੀਤੇ ਜਾ ਸਕਦੇ ਹਨ। The small efforts, when combined together, can lead to achieve great results. ਇੱਕ ਹੋਰ ਹੈਰਾਨੀਜਨਕ ਗੱਲ, 2025 ਤਿੰਨ ਵੱਖ-ਵੱਖ ਵਰਗ ਸੰਖਿਆਵਾਂ ਦਾ ਜੋੜ ਹੈ। Yes, it's another interesting fact that 2025 is the sum of three distinct squared numbers 40, 20 and 5. ਸੋ ਇਹ ਗਿਣਤੀ ਸਾਨੂੰ ਦੱਸਦੀ ਹੈ ਕਿ ਜ਼ਿੰਦਗੀ ਦੇ ਵੱਖ-ਵੱਖ ਪੱਖਾਂ ਨੂੰ ਇਕਸਾਰ ਕਰਨਾ ਸਾਡੀ ਸਫਲਤਾ ਲਈ ਕਿੰਨਾ ਮਹੱਤਵਪੂਰਨ ਹੈ। Yes, so this number inspires us to harmonize different aspects of life to achieve success. ਸਾਨੂੰ ਯਾਦ ਰਹੇ ਕਿ 2025 ਉਹ ਪਹਿਲਾ ਪਰਫੈਕਟ ਸਕੁਅਰ ਹੈ ਜੋ ਕਿ ਸਿੱਧਾ 1936, ਜੋ ਕਿ 44 ਦਾ ਵਰਗ ਹੈ, ਤੋਂ ਬਾਅਦ ਆਉਂਦਾ ਹੈ, ਕਿਉਂਕਿ 44 ਤੋਂ ਬਾਅਦ ਸੰਖਿਆ 45 ਦਾ ਵਰਗ 2025 ਬਣਦਾ ਹੈ। And this reminds us to never lose hope. Success is often just around the corner.
ਸਾਨੂੰ ਪ੍ਰੇਰਣਾ ਦਿੰਦਾ ਹੈ ਕਿ ਉਮੀਦ ਕਦੇ ਨਹੀਂ ਛੱਡਣੀ ਚਾਹੀਦੀ। ਸਫਲਤਾ ਹਮੇਸ਼ਾ ਅਗਲੀ ਖੁੰਡ ਤੇ ਹੀ ਹੁੰਦੀ ਹੈ। And here is the most fun fact. 2025 is also the sum of the cubes of all the single digit numbers. 2025 ਸਾਰੇ ਇੱਕ ਅੰਕ ਦੀਆਂ ਸੰਖਿਆਵਾਂ ਦੇ ਘਣ ਦਾ ਜੋੜ ਵੀ ਹੈ, ਜੋ ਸਾਨੂੰ ਸਿਖਾਉਂਦਾ ਹੈ ਕਿ ਛੋਟੇ-ਛੋਟੇ ਯਤਨਾਂ ਦਾ ਇਕੱਠ ਵੱਡੇ ਨਤੀਜੇ ਦੇ ਸਕਦਾ ਹੈ। The small steps can lead to significant outcomes when they are combined together. So in the end, we see that 2025 is more than just a number. It is a year of inspiration. ਅੰਕਾਂ ਤੋਂ ਜ਼ਿਆਦਾ ਸਾਡੇ ਲਈ ਪ੍ਰੇਰਣਾ ਦਾ ਸਾਲ ਹੈ। So let's welcome it with high spirit and great achievements. ਸੋ ਸਾਲ ਦੀ ਆਪਣੀ ਉੱਚੀ ਆਸ਼ਾ ਅਤੇ ਨਵੀਆਂ ਸਫਲਤਾ ਨਾਲ ਇਸ ਦਾ ਸਵਾਗਤ ਕਰੀਏ। So wishing you all a happy new year 2025. ਨਵੇਂ ਸਾਲ ਦੀ ਹਾਰਦਿਕ ਸ਼ੁਭਕਾਮਨਾਵਾਂ। Thank you very much. ਧੰਨਵਾਦ।